Punjab ਦੇ ਉਦਯੋਗ ਮੰਤਰੀ ਸ਼੍ਰੀ ਸੰਜੀਵ ਅਰੋੜਾ ਨੇ ਗਿੱਦੜਬਾਹਾ ਸ਼ਹਿਰ ਦੇ ਪ੍ਰਸਿੱਧ ਵਪਾਰੀ ਸੰਜੇ ਵਰਮਾ ਦੇ ਸ਼ਰਧਾਂਜਲੀ ਸਮਾਗਮ ਵਿੱਚ ਸ਼ਿਰਕਤ ਕਰਦਿਆਂ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਖੜੀ ਹੈ ਅਤੇ ਹਮੇਸ਼ਾ ਪਰਿਵਾਰ ਦੇ ਨਾਲ ਖੜੀ ਰਹੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਦਾ ਇਹ ਇਕੱਠ ਦੱਸਦਾ ਹੈ ਕਿ ਪਰਿਵਾਰ ਨੇ ਸਮਾਜ ਦੇ ਵਿੱਚ ਵਿਚਰਦਿਆਂ ਹੀ ਕਮਾਈ ਕੀਤੀ ਹੈ। ਸ੍ਰੀ ਸੰਜੀਵ ਅਰੋੜਾ ਨੇ ਵਿਸ਼ਵਾਸ ਦਿਵਾਇਆ ਕਿ ਇਸ ਘਿਨਾਉਣੇ ਅਪਰਾਧ ਦੇ ਵਿੱਚ ਜੇ ਕੋਈ ਵੀ ਸ਼ਾਮਲ ਹੋਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੁਲਿਸ ਵਿਭਾਗ ਦੀਆਂ ਵੱਖ-ਵੱਖ ਟੀਮਾਂ ਲਗਾਤਾਰ ਜਾਂਚ ਕਰ ਰਹੀਆਂ ਹਨ ਅਤੇ ਸਰਕਾਰ ਵੱਲੋਂ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਹਨ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਨੂੰਨ ਦੇ ਕਟਹਿਰੇ ਵਿੱਚ ਲਿਆਂਦਾ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜਲਦੀ ਸਾਰੇ ਦੋਸ਼ੀ ਕਾਬੂ ਕਰਕੇ ਸਲਾਖਾਂ ਪਿੱਛੇ ਭੇਜ ਦਿੱਤੇ ਜਾਣਗੇ ਅਤੇ ਸਖਤ ਤੋਂ ਸਖਤ ਸਜ਼ਾ ਵੀ ਦਵਾਈ ਜਾਵੇਗੀ। ਇਸ ਦੌਰਾਨ ਉਹਨਾਂ ਨੇ ਗੈਂਗਸਟਰਵਾਦ ਦੇ ਖਿਲਾਫ punjab ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਦੀ ਸ਼ਲਾਘਾ ਵੀ ਕੀਤੀ।
ਵਰਮਾ ਪਰਿਵਾਰ ਨਾਲ ਆਪ, ਸਾਡੀ ਸਰਕਾਰ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਰਿਆਂ ਵੱਲੋਂ ਸ਼ੋਕ ਪ੍ਰਗਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਇਸ ਦੁੱਖ ਦੀ ਘੜੀ ਵਿੱਚ ਸਾਡੀ ਪੂਰੀ ਸਰਕਾਰ, ਸਾਡੀ ਪੂਰੀ ਪਾਰਟੀ, ਜਿਹੜੀ ਸਾਡੀ ਫੈਮਿਲੀ ਆ, ਉਹ ਤੁਹਾਡੇ ਨਾਲ ਹੈ, ਹਮੇਸ਼ਾ ਨਾਲ ਰਵਾਂਗੇ। ਮੈਂ ਗਗਨ ਜੀ, ਜਦੋਂ ਤੋਂ ਮੈਂ ਲੁਧਿਆਣਿਓਂ ਚੱਲਿਆ, ਇੱਥੇ ਤੱਕ ਪਹੁੰਚਿਆ, ਤੁਹਾਡੀ ਔਰ ਤੁਹਾਡੇ ਪਰਿਵਾਰ ਦੀ ਤਾਰੀਫ ਤੋਂ ਇਲਾਵਾ ਕੁਝ ਨਹੀਂ ਸੁਣਿਆ। ਔਰ ਮੈਨੂੰ ਨਹੀਂ ਪਤਾ ਕਿ ਲੋਕਾਂ ਨੂੰ ਕੀ ਦੁਸ਼ਮਣੀ ਹੈ ਚੰਗੇ ਬੰਦਿਆਂ ਨਾਲ ਕਿ ਇਹਨਾਂ ਨੂੰ ਆਪਣੀ ਜ਼ਿੰਦਗੀ ਨਹੀਂ ਜੀਣ ਦਿੰਦੇ। ਮੈਨੂੰ ਕਈ ਵਾਰੀ ਲੱਗਦਾ ਹੈ ਜਿੰਨੀ ਕੁ ਚੰਗੇ ਬੰਦਿਆਂ ਦੀ ਲੋੜ ਧਰਤੀ 'ਤੇ ਹੈ, ਉਨੀ ਹੋਈ ਰੱਬ ਨੂੰ ਵੀ ਚੰਗੇ ਬੰਦਿਆਂ ਦੀ ਲੋੜ ਹੁੰਦੀ ਹੈ। ਮੈਂ ਖਾਸ ਕਰ ਜਿਹੜੇ ਪਿਤਾ ਜੀ ਹੈਗੇ, ਇੱਕ ਦੇਖੋ ਬਣੀ ਹੋਈ ਗੱਲ ਹੈ ਕਿ ਪਿਤਾ ਦੇ ਮੋਢੇ ਤੇ ਸਭ ਤੋਂ ਜੇ ਕੋਈ ਵੱਡਾ ਭਾਰ ਹੈ, ਉਹ ਪੁੱਤਰ ਦੀ ਅਰਥੀ ਹੈ। ਮੈਂ ਜਿੰਨਾ ਤੁਹਾਡਾ ਪਿਆਰ ਇੱਥੇ ਦੇਖ ਰਿਹਾ ਅਬੋਹਰ ਵਿੱਚ ਔਰ ਆਸ-ਪਾਸ ਦੇ ਇਲਾਕਿਆਂ ਦੇ ਵੀ ਲੋਕ ਇੱਥੇ ਆਏ ਹੈ, ਇਹ ਪਿਆਰ ਤਾਂ ਹੈ ਹੀ ਹੈ ਹੀ, ਪਰ ਇਹ ਉਹਨਾਂ ਲਈ ਸੁਨੇਹਾ ਵੀ ਹੈ ਜਿਹੜੇ ਜੁਰਮ ਕਰਦੇ ਹੈ ਕਿ ਪਿਆਰ ਦੇ ਅੱਗੇ ਤੁਹਾਡੀ ਬਹੁਤੀ ਦੇਰ ਚੱਲਣੀ ਨਹੀਂ। ਮੈਂ ਤੁਹਾਨੂੰ ਯਕੀਨ ਦਿਵਾਉਣਾ ਆਪਣੀ ਸਰਕਾਰ ਵੱਲੋਂ ਕਿ ਬੜੀ ਜਲਦੀ ਜਿੰਨੇ ਵੀ ਬੰਦਿਆਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਇਸ ਘਿਨਾਉਣੇ ਕੰਮ ਵਿੱਚ, ਔਰ ਜਿੰਨੇ ਬੰਦਿਆਂ ਨੇ ਉਹਨਾਂ ਨੂੰ ਹੈਲਪ ਕੀਤੀ ਜਾਂ ਉਹਨਾਂ ਨੂੰ ਸ਼ਨਾਖਤ, ਕਿਸੇ ਨੂੰ ਨਹੀਂ ਬਖਸ਼ਿਆ ਜਾਊ, ਕੋਈ ਬੰਦਾ ਬਖਸ਼ਿਆ ਨਹੀਂ ਜਾਏਗਾ ਔਰ ਬੜੀ ਜਲਦੀ ਤੁਹਾਡੇ ਇਹ ਸਾਹਮਣੇ ਆਏਗਾ। ਇਹ ਸਾਡੀਆਂ ਫੋਰਸਿਸ ਨੂੰ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਔਰ ਮਾਨਯੋਗ ਮੁੱਖ ਮੰਤਰੀ ਦੀ ਹਦਾਇਤ ਹੈ ਕਿ ਜਲਦੀ ਤੋਂ ਜਲਦੀ ਇਹ ਬੰਦਿਆਂ ਨੂੰ ਫੜ ਕੇ ਕਾਨੂੰਨ ਦੇ ਹਿਸਾਬ ਨਾਲ ਜੋ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਮਿਲੇ। ਕੁਝ ਬੰਦੇ ਫੜੇ ਗਏ ਆ ਔਰ ਸਾਡੀਆਂ ਫੋਰਸਿਸ ਦਿਨ ਰਾਤ ਇਸ ਕੰਮ 'ਚ ਲੱਗੀਆਂ ਹੋਈਆਂ। ਇੱਕ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇਹ ਟਾਈਮ ਪਰਿਵਾਰ ਨਾਲ ਚੱਲਣ ਦਾ, ਪਰਿਵਾਰ ਨਾਲ ਜਿਹੜਾ ਦੁੱਖ ਹੈ ਵੰਡਣ ਦਾ। ਆਪਾਂ ਪੋਲੀਟੀਕਲ ਗੱਲ ਕੋਈ ਨਹੀਂ ਕਰਨੀ ਔਰ ਨਾ ਮੈਂ ਕਰਦਾ। ਇੱਕ ਵਾਰੀ ਦੁਬਾਰਾ ਮੈਂ ਸ਼ੋਕ ਪ੍ਰਗਟ ਕਰਦਾ ਹੋਇਆ ਤੁਹਾਨੂੰ ਪੂਰਾ ਭਰੋਸਾ ਦਿਵਾਉਣਾ ਕਿ ਸਰਕਾਰ ਤੁਹਾਡੇ ਨਾਲ।